ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗੋਲਵੜ ਵਿਖੇ ਇੱਕ ਐਨ ਆਰ I ਲਾੜੇ ਦੇ ਵੱਲੋਂ ਵਿਆਹ ਤੋਂ ਐਨ ਪਹਿਲਾਂ ਲੜਕੀ ਦੇ ਨਾਲ ਧੋਖਾਧੜੀ ਕਰਨ ਦਾ ਕਥਿਤ ਤੌਰ ਤੇ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦੇ ਪਰਿਵਾਰ ਵੱਲੋਂ ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਉਹਨਾਂ ਨੇ ਆਪਣੀ ਲੜਕੀ ਦਾ ਸ਼ਗਨ ਅੰਗਰੇਜ਼ ਸਿੰਘ ਪਿੰਡ ਪਲਾਸੌਰ ਜ਼ਿਲ੍ਹਾ ਤਰਨਤਾਰਨ ਦੇ ਨਾਲ ਕੀਤਾ ਸੀ ਅਤੇ ਆਪਣੀ ਹੈਸੀਅਤ ਦੇ ਅਨੁਸਾਰ ਸਾਰੇ ਸ਼ਗਨ ਵਿਹਾਰ ਕਰਨ ਤੋਂ ਬਾਅਦ ਅਠਾਈ ਤਰੀਕ ਨੂੰ ਉਹਨਾਂ ਨੇ ਵਿਆਹ ਦਾ ਪ੍ਰੋਗਰਾਮ ਰੱਖਿਆ ਸੀ। ਪਰ ਅਠਾਈ ਤਰੀਕ ਨੂੰ ਜਦੋਂ ਲੜਕੀ ਦੇ ਪਰਿਵਾਰ ਵੱਲੋਂ ਪੂਰੀਆਂ ਤਿਆਰੀਆਂ ਕਰਕੇ ਪੈਲੇਸ ਦੇ ਵਿੱਚ ਲੜਕੇ ਵਾਲਿਆਂ ਦੀ ਉਡੀਕ ਕੀਤੀ ਜਾ ਰਹੀ ਸੀ ਤਾਂ ਪੈਲੇਸ ਦੇ ਵਿੱਚ ਲੜਕੀ ਦਾ ਪਰਿਵਾਰ ਤਾਂ ਪਹੁੰਚ ਗਿਆ, ਪਰ ਦੂਜੇ ਪਾਸਿਓਂ ਲਾੜੇ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਆਪਣੇ ਨਾਲ ਧੋਖਾ ਹੁੰਦਿਆਂ ਦੇਖ ਲੜਕੀ ਦੇ ਪਰਿਵਾਰ ਦੇ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸਹਾਰਾ ਲਿਆ ਗਿਆ ਅਤੇ ਤਰਨਤਾਰਨ ਥਾਣਾ ਦੇ ਵਿੱਚ ਇਸ ਮਾਮਲੇ ਦੀ ਰਿਪੋਰਟ ਦਰਜ ਕਰਵਾਈ ਗਈ। ਅਤੇ ਜਦੋਂ ਲੜਕੀ ਦੇ ਪਰਿਵਾਰ ਦੇ ਵੱਲੋਂ ਲੜਕੇ ਦੇ ਪਰਿਵਾਰ ਨਾਲ ਇਸ ਮਾਮਲੇ ਦੇ ਬਾਰੇ ਗੱਲਬਾਤ ਕੀਤੀ ਗਈ ਤਾਂ ਲੜਕੇ ਦੇ ਪਰਿਵਾਰ ਨੇ ਕਿਹਾ ਕਿ ਉਹਨਾਂ ਦਾ ਲੜਕਾ ਕੋਈ ਹੋਰ ਕੁੜੀ ਲੈ ਕੇ ਭੱਜ ਗਿਆ ਏ ਅਤੇ ਇਸ ਮੌਕੇ ਤੇ ਹੁਣ ਲੜਕੀ ਦੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਹਾਂਜੀ।
ਮੇਰੀ ਚਾਚੇ ਦੀ ਬੇਟੀ ਹੈ ਜੀ। ਸਾਰਾ ਕੁਝ ਅਸੀਂ ਖੁਸ਼ੀ ਖੁਸ਼ੀ ਕੀਤਾ ਜੀ। ਸਤਾਈ ਤਰੀਕ ਨੂੰ ਪੈਲਸ ਦੇ ਵਿੱਚ ਗਏ, ਸ਼ਗਨ ਲਾਇਆ, ਸਭ ਕੁਝ ਕੀਤਾ ਜੀ। ਅਠਾਈ ਤਰੀਕ ਨੂੰ ਅਸੀਂ ਪੈਲਸ ਆਪਣੇ 'ਚ ਆਏ, ਜੋ ਪ੍ਰੋਗਰਾਮ ਕੀਤਾ ਸਾਰਾ ਕੁਝ ਵਧੀਆ ਹੋਇਆ ਜੀ ਸਾਡਾ। ਤੇ ਇਹਨਾਂ ਨੇ ਪੈਰ ਤੇ ਆ ਕੇ ਸਾਡੇ ਕੋਲ ਦਾਜ ਦੀ ਬਹੁਤ ਜ਼ਿਆਦਾ ਮੰਗ ਕਰਤੀ। ਇਸ ਕਰਕੇ ਇਹਨਾਂ ਪਹਿਲਾਂ ਗੁੰਮਰਾਹ ਕੀਤਾ ਸਾਨੂੰ।
ਤੇ
ਸਾਡੇ ਸਾਨੂੰ ਕੁਝ ਪਤਾ ਨਹੀਂ, ਇਹਨਾਂ ਨੂੰ ਸਾਰੀ ਚਾਲ ਹੀ ਇਹਨਾਂ ਦੇ ਸਾਰੇ ਪਰਿਵਾਰ ਦੀ ਰਲੀ ਮਿਲੀ ਭੁਗਤੀ ਸੀ। ਬਰਾਤ ਲੈ ਕੇ ਆਏ ਨਹੀਂ। ਸ਼ਗਨ ਦੇ ਵਿੱਚ ਅਸੀਂ ਜੋ ਗਹਿਣਾ ਗੁਣਾ ਸਭ ਕੁਝ ਇਹਨਾਂ ਮੁੰਡੇ ਨੂੰ ਪਾਇਆ, ਉਹਦੀ ਮਾਂ ਨੂੰ ਪਾਇਆ, ਉਹਦੀ ਭੈਣ ਨੂੰ ਪਾਇਆ, ਉਹਦੇ ਪਿਓ ਨੂੰ ਪਾਇਆ ਜੀ, ਮਾਮਿਆਂ ਨੂੰ, ਸਾਰਿਆਂ ਨੂੰ ਪਾ- ਸਾਰੇ ਪਰਿਵਾਰ ਨੂੰ ਪਾਇਆ ਗਹਿਣੇ।
ਤੇ ਆਖਰੀ ਆ-
ਮਿਲਣੀਆਂ ਕਰਤੀਆਂ, ਮਿਲਣੀਆਂ ਵੀ ਇਹਨਾਂ ਨੇ ਉਦੋਂ ਹੀ ਕਰਵਾ ਲਈਆਂ ਸਾਡੇ ਕੋਲ ਸ਼ਗਨ ਵਾਲੇ ਦਿਨ ਸਾਰੀਆਂ ਹੀ।
ਤੇ ਆਖਰੀ
ਅਗਲੇ ਦਿਨ ਅਸੀਂ ਸਰੋਪਿਆਂ ਨਾਲ ਮਿਲਣੀ ਕਰਾਉਣੀ ਆ।
ਆਖਰੀ
ਇਹਨਾਂ ਬਾਅਦ ਇਹਨਾਂ ਨੇ ਕਹਿਤਾ ਵੀ ਪਹਿਲਾਂ ਕਹਿੰਦੇ ਵੀ ਮੁੰਡੇ ਨੂੰ ਅਗਵਾ ਕਰਕੇ ਲੈ ਗਏ ਆ, ਵੀ ਘਰੋਂ ਆਏ ਮੋਟਰਸਾਈਕਲ ਤੇ ਅਗਵਾ ਕਰਕੇ ਲੈ ਗਏ ਆ, ਇੱਥੇ ਇੱਥੇ ਲੱਭਣ ਦੇ ਲੱਭਾਉਂਦੇ ਆ। ਫਿਰ ਐਂਡ ਤੇ ਇਹਨਾਂ ਦਾ ਇਹ ਸੀ ਵੀ ਸਾਨੂੰ ਦਾਜ ਦੀ ਮੰਗ ਕਰਤੀ ਇਹਨਾਂ ਨੇ, ਮੁੰਡੇ ਦੀ ਭੈਣ ਨੇ ਤੇ ਕੁੜੀ ਨੇ, ਵੀ ਵੀ ਸਾਡਾ ਸਾਡੀ ਮਾਸੀ ਦਾ ਬੇਟਾ ਹੈਗਾ ਵਾ, ਵੀ ਇਹ ਮੁੰਡਾ ਭੱਜ ਗਿਆ ਤਾਂ ਇੱਥੇ ਉਹਦਾ ਤੁਹਾਡਾ ਟਿਕਾ ਕਰ ਦਿੰਦੇ ਆ। ਉਹਦੀ ਮਾਂ ਦੇ ਤੇ ਭੈਣ ਦੇ ਮੂੰਹ ਇੰਨੀ ਗੱਲ ਨਿਕਲੀ ਬਾਅਦ ਚ। ਅਸੀਂ ਮੰਗ ਕਰਦੇ ਆ ਕਿ ਇਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਜੋ ਸਾਡਾ ਬੇਰਫੀ ਹੋਈ ਆ ਉਹਦਾ ਸਾਨੂੰ ਹੱਕ ਮਿਲੇ, ਇਹਨਾਂ ਦੇ ਪਰਚੇ ਚਵਾਂ ਜੀਆਂ ਦੇ ਪਰਿਵਾਰ ਦੇ ਪਰਚੇ ਕੱਟੇ ਜਾਣ।
ਠੀਕ ਹੈ ਜੀ।
ਜੀ ਮੇਰਾ ਨਾਮ ਮਨਜਿੰਦਰ ਸਿੰਘ ਆ, ਜ਼ੋਨ ਬਾਬਾ ਦੀਪ ਸਿੰਘ ਦੇ ਜ਼ੋਨ ਪ੍ਰਧਾਨ ਆ। ਸਾਡਾ ਪਿੰਡ ਗੋਲਵੜ ਆ ਤੇ ਸਾਡੇ ਪਿੰਡ ਦੀ ਲੜਕੀ ਸੀ, ਸਾਡੀ ਭੈਣ ਲੱਗਦੀ ਆ, ਉਹਦਾ ਵਿਆਹ ਧਰਿਆ ਗਿਆ ਸੀ। ਸਤਾਈ ਤਰੀਕ ਨੂੰ ਪਿੰਡ ਪਲਾਸੌਰ ਦਾ ਨੌਜਵਾਨ ਦੇ ਨਾਲ ਉਹਦੀ ਮੰਗਣੀ ਹੋਈ ਆ, ਸ਼ਗਨ ਲੱਗਦਾ ਵਾ ਪੈਲਸ ਦੇ ਵਿੱਚ ਸਤਾਈ ਤਰੀਕ ਨੂੰ ਪ੍ਰੀਤਮ ਗਾਰਡਨ, ਤੇ ਅਠਾਈ ਤਰੀਕ ਨੂੰ ਉਹਨਾਂ ਨੇ ਬਰਾਤ ਲੈ ਕੇ ਆਉਣਾ ਸੀ।
ਤੇ ਉੱਥੇ ਜਦੋਂ ਸਾਡੀ ਤਿਆਰੀ ਕੀਤੀ ਗਈ ਬਰਾਤ ਦੇ ਸਵਾਗਤ ਵਾਸਤੇ, ਤੇ ਬਰਾਤ ਲੈ ਕੇ ਮੁੰਡੇ ਵਾਲੇ ਪਹੁੰਚਦੇ ਨਹੀਂ।
ਮੁੰਡੇ ਵਾਲੇ।
ਮੁੰਡੇ ਵਾਲੇ ਪਹਿਲਾਂ ਤੇ ਟਾਈਮ ਟਪੋਲਾ ਕਰਦੇ ਰਹੇ ਪਰਿਵਾਰ ਦੇ ਨਾਲ ਕਿ ਮੁੰਡਾ ਗਿਆ ਵਾ ਬਾਹਰ ਕੇ ਯਾਰ ਦੋਸਤਾਂ, ਉਹ ਲੈ ਗਏ ਆ, ਆਉਂਦਾ ਵਾ, ਤਿਆਰ ਹੋਣ ਡਿਆ ਵਾ। ਜਦੋਂ ਟਾਈਮ ਕਾਫੀ ਚਲੇ ਬੀਤ ਗਿਆ, ਬਾਅਦ ਚ ਪਤਾ ਲੱਗਾ ਵਾ ਕਿ ਮੁੰਡਾ ਹੈ ਨਹੀਂ ਘਰੇ, ਮੁੰਡਾ ਭੱਜ ਗਿਆ ਆਂਦੇ, ਜੋ ਦੱਸਿਆ ਗਿਆ ਪਰਿਵਾਰ ਨੂੰ। ਸਾਨੂੰ ਤੇ ਉਹ ਟੈ- ਕਿਹਾ ਗਿਆ ਕਿ ਮੁੰਡੇ ਨੂੰ ਅਗਵਾ ਕੀਤਾ ਗਿਆ ਵਾ, ਕੋਈ ਅਗਵਾ ਕਰਕੇ ਲੈ ਗਿਆ ਵਾ। ਅਸੀਂ ਤੇ ਤਿਆਰੀ ਕਰਨ ਰਹੇ ਸੀ, ਬਾਹਰੋਂ ਕੋਈ ਅਗਵਾ ਕਰਕੇ ਲੈ ਗਿਆ। ਪਰ ਜਦੋਂ ਹੁਣ ਜਾ ਕੇ ਤੇ ਪਤਾ ਲੱਗਾ ਵਾ ਕਿ ਮੁੰਡਾ ਹੋਰ ਕਿਸੇ ਕੁੜੀ ਨਾਲ ਦੇ ਰਿਲੇਸ਼ਨ ਸੀ ਤੇ ਉਹ ਦੋਨੇ ਜਾਣੇ ਉੱਥੇ ਭੱਜ ਗਏ ਘਰੋਂ। ਨਹੀਂ ਜੀ, ਮੰਗ ਤੇ ਜੋ ਉਹਦਾ ਸ਼ਗਨ ਤੇ ਆਪਣਾ ਜੋ ਹੁੰਦਾ ਵਾ ਰੀਤੀ ਰਿਵਾਜ, ਉਹਦੇ ਹਿਸਾਬ ਨਾਲ ਪੂਰਾ ਉਹਨਾਂ ਨਾਲ ਕੀਤਾ ਵਾ, ਦੇਣ ਲੈਣ ਉਹਨਾਂ ਨੂੰ ਦਿੱਤਾ ਵਾ। ਇਹੋ ਜਿਹੀ ਕੋਈ ਗੱਲ ਨਹੀਂ ਆ ਵੀ ਬਿਨਾਂ ਕਿਸੇ ਗੱਲ ਤੋਂ ਹੋਇਆ ਵਾ, ਸਾਰਾ ਕੁਝ ਦਿੱਤਾ ਪਰਿਵਾਰ ਨੂੰ। ਹੁਣ ਕਾਰਵਾਈ ਇਹੋ ਮੰਗ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਜੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ। ਜਿਹੜੇ ਇਹਨਾਂ ਦੀ ਜੋ ਮੰਨਦੀ ਆ ਲੱਗੀ ਲਗਾ ਤੇ ਆ, ਜੋ ਵੀ ਕੁਛ ਇਹਨਾਂ ਦਾ ਹੋਇਆ ਖਰਚਾ, ਉਹ ਦਿੱਤਾ ਜਾਵੇ, ਭਰਪਾਈ ਕਰਾਈ ਜਾਵੇ ਪਰਿਵਾਰ ਦੀ।
ਇਹ ਬੋੜਵਾੜ ਦੇ ਅ, ਵਾਸੀ ਬੰਦੇ ਆ। ਇਹਨਾਂ ਦੇ ਵਿੱਚ ਇੱਕ ਬੋੜਵਾੜ ਦੀ ਲੜਕੀ ਦਾ ਮੈਰਿਜ ਨਿਰਧਾਰਤ ਹੋਈ ਸੀ ਪਲਾਸੌਰ ਦੇ ਲੜ- ਬੇਟੇ- ਲੜਕੇ ਨਾਲ। ਸ਼ਗਨ ਨਾਲ ਲਾਇਆ ਵਾ ਤੇ ਮੈਰਿਜ ਵਾਲੇ ਦਿਨ ਜਿਹੜਾ ਵਾ ਲੜਕਾ ਉਹ ਅ, ਘਰੋਂ ਭੱਜ ਗਿਆ, ਵਿਆਹ ਨਹੀਂ ਕਰਾਉਣਾ ਚਾਹੁੰਦਾ। ਤੇ ਉਹਦੇ ਤਹਿਤ ਇਹਨਾਂ ਦੇ ਬਿਆਨ ਲਿਖ ਕੇ ਲੜਕੀ ਵਾਲਿਆਂ ਦੇ ਅਸੀਂ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਅਠਾਨਵੇਂ, ਚਾਰ ਸੌ ਛੇ, ਚਾਰ ਸੌ ਸਤਾਈ ਤਹਿਤ ਐਫ ਆਈ ਆਰ ਦਰਜ ਕਰਤੀ ਆ ਤੇ ਇਹਨਾਂ ਦੇ ਸਾਰੇ ਪਰਿਵਾਰ ਦੇ ਲੜਕੇ ਵਾਲਿਆਂ ਦੇ। ਤੇ ਇਹਨਾਂ ਧਰਨੇ ਵਾਲਿਆਂ ਦੀ ਮੰਗ ਹੀ ਕਿ ਜਿਹੜੀ ਐਫ ਆਈ ਆਰ ਸਾਡੀ ਚੌਹਾਂ ਸਾਰੇ ਟੱਬਰ ਦੇ ਖਿਲਾਫ ਹੋਵੇ, ਉਹ ਅਸੀਂ ਦਰਜ ਕਰਤੀ ਆ। ਦੂਜੀ ਮੰਗ ਕਹਿੰਦੇ ਕਿ ਅਰੈਸਟ ਕਰੋ, ਉਹ ਅਸੀਂ ਇਹਨਾਂ ਦਾ ਫਾਦਰ ਨੂੰ, ਮੁੰਡੇ ਦੇ ਨੂੰ ਰੇਡ ਕਰਕੇ ਅਰੈਸਟ ਕਰ ਲਿਆ ਵਾ। ਹੁਣ ਇਹ ਇਹਨਾਂ ਦਾ ਪਤਾ ਨਹੀਂ ਕੀ ਮੰਗ ਇਹਨਾਂ ਦੀ, ਨਜਾਇਜ਼ ਕਿਉਂ ਧਰਨਾ ਲਾਈ ਫਿਰਦੇ ਆ ਇਹ। ਬਾਕੀ ਇਹਨਾਂ ਨਾਲ ਕੋਈ ਨਹੀਂ, ਉਹਨਾਂ ਦੇ ਸੱਦੇ ਆ ਪ੍ਰਧਾਨ, ਉਹ ਗੱਲਬਾਤ ਕਰ ਰਹੇ ਆ, ਉਹ ਵੇਖਦੇ ਆ ਕੀ ਕਹਿੰਦੇ ਆ, ਫਿਰ ਉਸ ਹਿਸਾਬ ਨਾਲ ਵੇਖਦੇ ਕਿ ਕੀ ਹੋ ਸਕਦਾ ਕਰ ਸਕਦਾ।
ਕਰ ਲੜਕੇ ਦਾ ਨਾਮ ਕੀ ਹੈ, ਤੁਹਾਨੂੰ ਪਤਾ ਲੱਗਿਆ?
ਲੜਕੇ ਦਾ ਲੜਕੇ ਦਾ ਨਾਮ ਆ ਜੀ ਇਹ ਅੰਗਰੇਜ਼ ਸਿੰਘ, ਪੁੱਤਰ ਅਰਸਾਲ ਸਿੰਘ।
ਠੀਕ, thank you.
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।